Welcome back, ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਫੇਰ ਘਰੇਲੂ ਇਲਾਜ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਜ਼ਬਰਦਸਤ ਨੁਸਖਾ ਜਿਹੜਾ ਦੇਣ ਜਾ ਰਹੇ ਹਾਂ, ਉਹ ਹੈ constipation ਤੇ, ਯਾਨੀ ਕਬਜ਼। ਅੱਜ ਦਾ ਟੌਪਿਕ ਕਬਜ਼। ਬਹੁਤ ਸਾਰੇ ਲੋਕਾਂ ਨੇ ਕਿਹਾ ਸੀਗਾ ਬੜਾ ਆਸਾਨ ਜਿਹਾ ਫਾਰਮੂਲਾ ਦੱਸਣਾ ਜਿਹਦੇ ਹੋਰ ਵੀ ਕਈ ਫਾਇਦੇ ਹੋਣ। ਓ ਹੋ ਹੋ ਹੋ, ਚੈਲੰਜ ਹੋ ਗਿਆ। ਮੇਰੀ ਗਾਰੰਟੀ ਹੈ, ਪੂਰੇ YouTube channel ਤੇ ਇਹ ਵਾਲਾ ਫਾਰਮੂਲਾ ਨਹੀਂ ਮਿਲੇਗਾ। ਜਿੱਥੋਂ ਮਰਜ਼ੀ, ਜਿੰਨਾ ਮਰਜ਼ੀ ਸਰਚ ਕਰ ਲੈਣਾ। ਹਰ ਵਾਰ ਬੜੇ ਜ਼ਬਰਦਸਤ, ਧਮਾਕੇਦਾਰ ਔਰ ਯੂਨੀਕ ਫਾਰਮੂਲੇ ਦੇਣ ਦੀ ਕੋਸ਼ਿਸ਼ ਕਰਦਾ ਹਾਂ। ਐਤਕੀ ਵੀ ਇੱਕ ਬੜਾ ਜ਼ਬਰਦਸਤ ਔਰ ਯੂਨੀਕ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ constipation ਦੇ ਉੱਤੇ। ਕਿਉਂ ਹੁੰਦੀ ਹੈ? ਕਿਉਂਕਿ ਸਾਡਾ ਲਾਈਫ ਸਟਾਈਲ ਚੇਂਜ ਹੋ ਚੁੱਕਿਆ ਹੈ। ਬਰਗਰ ਆਂਦੇ, ਪੀਜ਼ਾ ਆਂਦੇ, ਪਾਸਤਾ ਆਂਦੇ, ਨੂਡਲ ਆਂਦੇ, ਪਕੌੜੇ ਆਂਦੇ, ਉੱਤੋਂ ਠੰਡਾ ਠੰਡਾ ਕੋਲਡ ਡਰਿੰਕ ਆਂਦੇ, ਰਾਤ ਨੂੰ ਦਹੀਂ ਖਾ ਲਓ। ਮੈਂ ਕਹਿੰਦਾ ਇੰਨਾ ਜ਼ਿਆਦਾ ਖਾ ਲੈਂਦੇ ਆ ਕਿ ਉਸ ਤੋਂ ਬਾਅਦ ਅੰਦਰਲਾ ਸਿਸਟਮ ਜਾਮ ਹੋ ਜਾਂਦਾ ਹੈ। ਕਿਆ ਕਰੀਏ? ਦੇਖੋ, constipation ਅਗਰ ਰਹਿੰਦੀ ਹੈ ਤੇ ਉਹਦਾ ਮੈਂ ਇੱਕ ਤਰੀਕਾ ਦੱਸਦਾ। ਤੁਸੀਂ ਬਾਜ਼ਾਰੋਂ ਜਾ ਕੇ ਪੰਸਾਰੀ ਦੇ ਕੋਲੋਂ ਆਲੂ ਬੁਖਾਰਾ ਲਿਆਓ, ਸੁੱਕਾ ਆਲੂ ਬੁਖਾਰਾ। ਸੁੱਕਾ ਆਲੂ ਬੁਖਾਰਾ, ਉਹਦੇ 7 ਪੀਸ ਲੈਣੇ, 7 ਦਾਣੇ ਲੈਣੇ ਆ ਔਰ ਦੁਪਹਿਰ ਨੂੰ ਖਾਣਾ ਖਾਣ ਤੋਂ 2 ਘੰਟੇ ਬਾਅਦ ਤੁਸੀਂ ਉਹ ਖਾ ਲਓ, ਚੂਸ ਲਓ। ਬੜੇ ਖੱਟੇ ਮਿੱਠੇ ਹੁੰਦੇ ਆ, ਬੜਾ ਮਤਲਬ ਮੂੰਹ 'ਚ ਮੇਰੇ ਹੁਣੇ ਉਹਨੂੰ ਯਾਦ ਕਰਦੇ ਹੀ ਪਾਣੀ ਆ ਗਿਆ। ਖੱਟੇ ਮਿੱਠੇ ਹੁੰਦੇ ਆ ਔਰ ਉਹ ਤੁਸੀਂ 7 ਪੀਸ ਖਾ ਲੈਣੇ ਆ। ਵਿਦਇਨ 24 ਆਵਰਸ, 24 ਘੰਟੇ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਤੁਹਾਡਾ ਪੇਟ ਸਾਫ਼, ਬੜਾ ਫਸਟ ਕਲਾਸ, ਠੀਕ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਹੈ, 7 ਦਾਣੇ ਖਾਣ ਤੋਂ ਬਾਅਦ ਉਹ ਮਹਿਸੂਸ ਕਰਨਗੇ ਕਿ ਅੱਜ ਬਲੱਡ ਪ੍ਰੈਸ਼ਰ ਨਾਰਮਲ ਆਉਣਾ ਸ਼ੁਰੂ ਹੋ ਗਿਆ ਹੈ। ਪਹਿਲੇ 24 ਘੰਟੇ 'ਚ ਕੰਮ ਕਰਦਾ ਹੈ। ਦੂਸਰਾ, ਜਿਨ੍ਹਾਂ ਦੇ ਪਿੱਤ ਨਿਕਲਦੀ ਹੈ ਸਰੀਰ ਦੇ ਉੱਤੇ, ਉਹਦੇ 'ਚ ਬਹੁਤ ਅੱਛਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੇ ਪੈਰਾਂ 'ਚ ਜਲਨ ਹੁੰਦੀ ਹੈ, ਸੇਕ ਨਿਕਲਦਾ ਹੈ ਬਹੁਤ ਜ਼ਿਆਦਾ, ਉਹਦੇ ਵਾਸਤੇ ਬੜਾ ਜ਼ਬਰਦਸਤ ਕੰਮ ਕਰਦਾ ਹੈ, ਠੀਕ ਹੈ ਜੀ। ਤੇ ਇਸ ਚੀਜ਼ ਦਾ ਇਸਤੇਮਾਲ ਕਰੋ। ਜੇ ਕਿਸੇ ਨੂੰ ਕਬਜ਼ ਦੇ ਨਾਲ ਨਾਲ ਪੇਟ 'ਚ ਗੈਸ ਹੈ, ਅਫਾਰਾ ਹੈ, ਐਸਿਡਿਟੀ ਬਹੁਤ ਬਣਦੀ ਹੈ, ਗੋਲੀਆਂ ਖਾਂਦੇ ਹਾਂ ਅਸੀਂ, ਰੈਬੀਪ੍ਰਾਜ਼ੋਲ, ਪੈਂਟਾਪ੍ਰਾਜ਼ੋਲ, ਰੈਂਟਿਡੀਨ, ਓਮੀਪ੍ਰਾਜ਼ੋਲ, ਮੇਦਾ ਸਾਫ ਦਾ ਇਸਤੇਮਾਲ ਕਰੋ। ਪਹਿਲੇ 15 ਦਿਨਾਂ 'ਚ ਗੋਲੀ ਛੁੱਟ ਜਾਏਗੀ, ਗਾਰੰਟੀਡ ਗੋਲੀ ਛੁੱਟੇਗੀ ਔਰ ਕਬਜ਼ ਬਿਲਕੁਲ ਠੀਕ, ਸ਼ੋਰ ਸ਼ਾਟ। ਔਰ ਇੱਕ ਮਹੀਨਾ ਲੈਣ ਦੀ ਲੋੜ ਹੈ, ਉਸ ਤੋਂ ਬਾਅਦ ਦੁਬਾਰਾ ਲੈਣ ਦੀ ਵੀ ਲੋੜ ਨਹੀਂ ਪਏਗੀ। ਅਦਰਵਾਈਜ਼ ਜਿਨ੍ਹਾਂ ਨੂੰ ਇਸ ਵੇਲੇ ਕਬਜ਼ ਬਹੁਤ ਜ਼ਿਆਦਾ ਹੈ, ਇਮੀਡੀਏਟਲੀ ਬਾਜ਼ਾਰੋਂ ਲੈ ਕੇ ਆਓ ਸੁੱਕਾ ਆਲੂ ਬੁਖਾਰਾ, ਡਰਾਈ ਪਲਮ ਜਿਹਨੂੰ ਅਸੀਂ ਕਹਿੰਦੇ ਆ, ਉਹਦਾ ਇਸਤੇਮਾਲ ਕਰੋ। 7 ਪੀਸ ਖਾਂਦਿਆਂ ਸਾਰ ਹੀ ਅਗਲੇ ਦਿਨ ਪੇਟ ਸਾਫ਼, ਠੀਕ ਹੈ, ਗਾਰੰਟੀਡ। ਤੁਸੀਂ ਆਪ YouTube ਤੇ ਕਹੋਗੇ ਕਿ ਯੈਸ, ਵਾਕਈ ਸਾਨੂੰ ਬੜਾ ਆਰਾਮ ਆਇਆ। ਇਹੋ ਜਿਹੇ ਯੂਨੀਕ ਨੁਸਖਿਆਂ ਵਾਸਤੇ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਅੱਛਾ ਲੱਗੇ ਤੇ ਲਾਈਕ ਜ਼ਰੂਰ ਕਰਨਾ ਤਾਂ ਕਿ ਸਭ ਦਾ ਭਲਾ ਹੋ ਸਕੇ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਭ ਦਾ ਫਾਇਦਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ। Thank you very much. God bless you.